ਤਰਾ ਵਾਪਰੀ ਇਹ ਕੀ ਮਸਲਾ ਜ਼ਰਾ ਇਹ ਬੱਚਾ ਸਾਡਾ ਪਤੀ ਆ ਇਹ ਹੀ ਇਹ 8 ਕਿਛਾਲ 7.5 ਸਾਲ ਉਮਰ ਸੀ ਇਹਦੀ ਅੱਜ ਦਾਦਾ ਉਹਦਾ ਲੈ ਕੇ ਆਇਆ ਟਿਊਸ਼ਨ ਤੋਂ ਸਕੂਲੇ ਛੁੱਟੀ ਸੀ ਤੇ ਉਹਦਾ ਬਸਤਾ ਘਰ ਰੱਖ ਕੇ ਤੇ ਬਾਹਰ ਨਿਕਲ ਗਿਆ ਬਾਹਰ ਕੁੱਤਿਆਂ ਦੀ ਢਾਣੀ ਨੇ ਢਾਹ ਲਿਆ ਮਾਰ ਹੀ ਦਿੱਤਾ ਤੇ ਕਿਸੇ ਨੇ ਵੇਖਿਆ ਨਹੀਂ ਇਹਨੂੰ ਜਦੋਂ ਇਹ ਮਤਲਬ ਦੇ ਆਨੇ ਪੜਿਆ ਜਦੋਂ ਵੇਖਿਆ ਪਰਿਓ ਬੰਦੇ ਆਏ ਉਹਨੇ ਚਿਰ ਨੂੰ ਉਹਨੇ ਕੰਮ ਕਰਤਾ ਦੂਰ ਸਨ ਬੰਦੇ ਛੇਤੀ ਨਹੀਂ ਵੇਖਿਆ ਇਹ ਗੱਲ ਵਾਰਾ ਕਿਤੇ ਜਿਆਦਾ ਫਿਰਦਾ ਹੈ ਜੀ ਇੱਥੇ ਅਵਾਰਾ ਕੁੱਤੇ ਪਿੰਡ ਪਿੰਡ ਹੀ ਜਿਆਦਾ ਤਰਾਸਦੀ ਆ ਵੀ ਜੇ ਕੁੱਤੇ ਬੰਦਾ ਮਾਰ ਦੇਣ ਕੋਈ ਪੁੱਛ ਗਿਛ ਨਹੀਂ ਕੀ ਕਿਤੇ ਜਿਹੜੇ ਬੰਦਾ ਡਾਂਡਾ ਮਾਰਦੇ ਕੁੱਤੇ ਨੂੰ ਦੀ ਉਹ ਉਹ ਉਹਦਾ ਪਰਚਾ ਇਸ ਵਾਸਤੇ ਸਾਡੀਆਂ ਸਰਕਾਰਾਂ ਜਿਹੜੀਆਂ ਬਿਲਕੁਲ ਸੁੱਤੀਆਂ ਉਹ ਵਿਚਾਰੇ ਦਾ ਘਰ ਤਬਾਹ ਹੋ ਗਿਆ ਇੱਕੋ ਪੋਤਰਾ ਹੀ ਕੋਤ ਬਦੇਸ਼ ਰਹਿੰਦਾ ਨੋਂ ਦੀ ਚਲੇ ਗਈ ਆ ਦੋਵੇਂ ਜੀ ਹੈਗੇ ਹੀ ਆਦੇ ਲੱਗੇ ਹੀ ਉਹਨਾਂ ਦਾ ਅੱਜ ਲੱਕ ਟੁੱਟ ਗਿਆ ਇਹ ਸਰਕਾਰ ਦੇ ਕਾਰਨ ਨਾ ਮਨ ਜਿੱਥੇ ਉਹ ਕੜੀ ਚ ਵੇਖਿਆ ਗਿਆ ਉੱਥੇ ਡੋਰੋ ਹੀ ਜਾਂਦਾ ਉਤਰੇ ਜਾਨਵਰ ਲਿਆ ਕੇ ਗੰਦੇ ਰਹਿੰਦੇ ਜਾਂਦੇ ਅ ਡੋਰੋੜਾ ਹੈ ਹੀ ਕਿਤੇ ਨਹੀਂ ਕੋਈ ਕਢਾਉਂਦਾ ਨਹੀਂ ਗਿਆ ਉੱਥੇ ਡੰਗਰ ਕਿਸੇ ਨੇ ਸੁਟਿਆ ਹੀ ਮਰਿਆ ਟੜਕਦੇ ਲਾਗੇ ਛੱਡ ਦਿੰਦੇ ਲੋਕ ਪ੍ਰਬੰਧ ਕੋਈ ਨਹੀਂਗਾ ਉੱਤੇ ਕਿਤੇ ਘਟੇ ਗੁੱਠੇ ਹੋਏ ਹੀ ਇਹ ਬੱਚਾ ਕਿਤੇ ਗਿਆ ਕਿਤੇ ਗੁੱਡੀ ਗੱਡੀ ਤੇ ਮਗਰ ਭਜ ਜਾਵੇ ਉਹ ਪਾਏ ਕਿੰਤਰਾਂ ਵਾਪਰੀਏ ਕੀ ਮਸਲਾ ਸਾਰਾ ਇਹ ਬੱਚਾ ਸਾਡਾ ਪਤੀਆ ਹੀ ਸੀ ਇਹ 8 ਕਿਛਾਲ 7.5 ਸਾਲ ਉਮਰ ਸੀ ਇਹਦੀ ਅੱਜ ਦਾਦਾ ਦਾ ਲੈ ਕੇ ਆਇਆ ਟਿਵੀਸ਼ਨ ਤੋਂ ਸਕੂਲੇ ਛੁੱਟੀ ਸੀ ਤੇ ਉਹਦਾ ਬਸਤਾ ਘਰ ਰੱਖ ਕੇ ਤੇ ਬਾਹਰ ਨਿਕਲ ਗਿਆ ਬਾਹਰ ਕੁੱਤਿਆਂ ਦੀ ਢਾਣੀ ਨੇ ਢਾਹ ਲਿਆ ਤੇ ਮਾਰ ਹੀ ਦਿੱਤਾ। ਕੋਈ ਕਿਸੇ ਨੇ ਵੇਖਿਆ ਨਹੀਂ ਇਹਨੂੰ ਜਦੋਂ ਇਹ ਮਤਲਬ ਕੁੱਤਿਆਂ ਨੇ ਪੜਿਆ। ਜਦੋਂ ਵੇਖਿਆ ਪਰਿਓ ਬੰਦੇ ਆਏ ਉਹਨੇ ਚਿਰ ਨੂੰ ਉਹਨਾਂ ਨੇ ਕੰਮ ਕਰਤਾ ਦੂਰ ਸੰ ਬੰਦੇ ਛੇਤੀ ਨਹੀਂ ਵੇਖਿਆ। ਇਹ ਗੱਲ ਵਾਰਾ ਕਿਤੇ ਜਿਆਦਾ ਫਿਰਦਾ ਹੈ ਜੀ ਇੱਥੇ। ਅਵਾਰਾ ਕੁੱਤੇ ਪਿੰਡ-ਪਿੰਡ ਹੀ ਜਿਆਦਾ ਇਤਰਾਸ ਦੀ ਆ। ਵੀ ਜੇ ਕੁੱਤੇ ਬੰਦਾ ਮਾਰ ਦੇਣ ਕੋਈ ਪੁੱਛਗਿੱਛ ਨਹੀਂ ਕੀਤੀ ਜਿੱਦੇ ਜਿਹਦੇ ਬੰਦਾ ਡਾਂਡਾ ਮਾਰਦੇ ਕੁੱਤੇ ਨੂੰ ਦੀ ਉਹ ਉਹ ਉਹਦਾ ਪਰਚਾ ਇਸ ਵਾਸਤੇ ਸਾਡੀਆਂ ਸਰਕਾਰਾਂ ਜਿਹੜੀਆਂ ਬਿਲਕੁਲ ਸੁੱਤੀਆਂ ਉਹ ਵਿਚਾਰੇ ਦਾ ਘਰ ਤਬਾਹ ਹੋ ਗਿਆ ਇੱਕੋ ਪੋਤਰਾ ਹੀ ਕੋਤ ਬਦੇਸ਼ ਰਹਿੰਦਾ ਨੋਂ ਦੀ ਚਲੇ ਗਈ ਆ ਦੋਵੇਂ ਜੀ ਹੈਗੇ ਸੀ ਆਦੇ ਲੱਗੇ ਸੀ ਉਹਨਾਂ ਦਾ ਅੱਜ ਲੱਕ ਟੁੱਟ ਗਿਆ ਇਹ ਸਰਕਾਰ ਦੇ ਆਰ ਨੇ ਮਾਨਾ ਜਿੱਥੇ ਉਹ ਕੜੀ ਚ ਵੇਖਿਆ ਗਿਆ ਉੱਥੇ ਡੋਰੋ ਹੀ ਜਾਂਦਾ ਉਤਨੇ ਜਾਨਵਰ ਲਿਆ ਕੇ ਕੰਦੇ ਰਿੰਦੇ ਜਾਂਦੇ ਹੱਟਿਆ ਉੱਥੇ ਡੋਰੋੜਾ ਹੈ ਹੀ ਕਿਤੇ ਨਹੀਂ ਕੋਈ ਕਢਾਉਂਦਾ ਰਿੰਗੇ ਉੱਥੇ ਡੰਗਰ ਕਿਸੇ ਨੇ ਸੁਟਿਆ ਹੀ ਮਰਿਆ ਛੜਕਦੇ ਲਾਗੇ ਛੋੜ ਦਿੰਦੇ ਲੋਕ ਪ੍ਰਬੰਧ ਕੋਈ ਨਹੀਂਗਾ ਉੱਥੇ ਕਿਤੇ ਘਟੇ ਗੁੱਠੇ ਹੋਏ ਹੀ ਇਹ ਬੱਚਾ ਕਿਤੇ ਗਿਆ ਕਿਤੇ ਗੁੱਡੀ ਗੱਡੀ ਦੇ ਮਗਰ ਭਜ ਜਾਵੇ ਉਹ ਪੈ ਗਿਆ